Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਕਰੇਲੇ, ਜਿਹੜੇ ਕਰੇਲੇ ਕੀ ਫਰਾਈ ਕਰਕੇ ਤੇ ਆਪਾਂ ਬਣਾਉਂਦੇ ਆ ਮਸਾਲਾ ਭਰ ਕੇ। ਮੈਂ ਕਰੇਲਿਆਂ ਨੂੰ ਮਤਲਬ ਛਿੱਲ ਕੇ ਮਾਰਨਿੰਗ ਦਾ ਹੀ ਤੇ ਰੱਖ ਦਿੱਤਾ ਹੋਇਆ ਸੀਗਾ ਨਮਕ ਲਗਾ ਕੇ, ਤਾਂ ਕਿ ਜਿਹੜੀ ਕੌੜਾਪਨ ਉਹ ਨਿਕਲ ਜਾਵੇ। ਤੇ ਹੁਣ ਅਸੀਂ ਗੈਸ ਦੇ ਉੱਪਰ ਕੜਾਹੀ ਰੱਖੀ ਹੋਈ ਆ ਤੇ ਕਰੇਲਿਆਂ ਆਪਣਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ, ਸੁਕਾ ਕੇ ਤੇ ਹੁਣ ਅਸੀਂ ਇਹਦੇ 'ਚ ਫਰਾਈ ਕਰਾਂਗੇ। ਕਰੇਲੇ ਮੈਂ ਵਿੱਚੋਂ ਖਾਲੀ ਕਰ ਲਏ ਹੋਏ ਆ, ਕਿਉਂਕਿ ਜਿਹੜੇ ਬੀ ਆ ਨਾ ਕਈ ਪੱਕੇ ਜਿਹੇ ਹੈਗੇ ਸੀਗੇ, ਉਹ ਫਿਰ ਮਸਾਲੇ ਦੇ ਵਿੱਚ ਹੀ ਅਸੀਂ ਗ੍ਰਾਈਂਡ ਕਰ ਲੈਣੇ ਆ। ਇੱਦਾਂ ਅਸੀਂ ਸਾਰੇ ਕਰੇਲੇ ਆਪਣੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਅਸੀਂ ਸਾਰੇ ਕਰੇਲੇ ਇਹਦੇ ਵਿੱਚ ਪਾ ਦਿੱਤੇ ਹੋਏ ਜੀ ਆਪਣੇ ਤੇਲ 'ਚ। ਤੇ ਹੁਣ ਅਸੀਂ ਇਹਨਾਂ ਨੂੰ ਫੋਰਕ ਦੀ ਹੈਲਪ ਦੇ ਨਾਲ ਹੌਲੀ ਹੌਲੀ ਇੱਦਾਂ ਪਲਟਦੇ ਰਵਾਂਗੇ। ਫੋਰਕ ਦੇ ਨਾਲ ਜ਼ਿਆਦਾ ਵਧੀਆ ਜਿਹੜੇ ਉਹ ਪਲਟੇ ਜਾ ਸਕਦੇ ਆ। ਆਹ ਦੇਖੋ, ਬਸ ਇੱਦਾਂ ਇਹਨੂੰ ਹੌਲੀ ਹੌਲੀ ਪਲਟ ਦਿਓ, ਤਾਂ ਕਿ ਸਲੋ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਅਸੀਂ ਬਰਾਊਨ ਕਰਾਂਗੇ। ਇੱਦਾਂ ਹਿਲਾਉਂਦੇ ਹੋਏ ਬਰਾਊਨ ਹੋ ਜਾਣਾ ਇਹਨਾਂ ਨੇ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਅਸੀਂ ਆਹ ਜਿਹੜਾ ਸਾਰਾ ਮਟੀਰੀਅਲ ਆ ਸਾਡਾ, ਅਸੀਂ ਇਹਨੂੰ ਗ੍ਰਾਈਂਡ ਕਰ ਲੈਣਾ ਹੈਗਾ। ਆਹ ਲਸਣ ਲਿਆ ਮੈਂ, ਟਮਾਟਰ ਲਏ ਦੋ, ਪਿਆਜ਼ ਲਏ ਆ ਤੇ ਨਾਲ ਹੀ ਆਹ ਜਿਹੜੇ ਆਪਾਂ ਕਰੇਲਿਆਂ ਦੇ ਵਿੱਚੋਂ ਬੀਜ ਕੱਢੇ ਹੋਏ ਆ, ਉਹਨਾਂ ਨੂੰ ਸਾਰਾ ਕਰਕੇ ਅਸੀਂ ਗ੍ਰਾਈਂਡ ਤੇ ਫਿਰ ਅਸੀਂ ਤੜਕਾ ਲਾਵਾਂਗੇ। ਵਿੱਚ ਅਸੀਂ ਲਵਾਂਗੇ ਜੀ ਚਾਰ ਪੰਜ ਹਰੀਆਂ ਮਿਰਚਾਂ ਵੀ ਪਾ ਲੈਂਦੇ ਆ। ਆਹ ਦੇਖੋ, ਅਸੀਂ ਹਰੀਆਂ ਮਿਰਚਾਂ ਵੀ ਲੈ ਲਈਆਂ ਹੋਈਆਂ ਤੇ ਇਹ ਕੌੜੀਆਂ ਨਹੀਂ ਹੈਗੀਆਂ, ਤੁਸੀਂ ਹੋਰ ਵੀ ਜ਼ਿਆਦਾ ਪਾਉਣੀਆਂ ਤੇ ਪਾ ਸਕਦੇ ਹੋ। ਲਾਲ ਮਿਰਚ ਵੀ ਪਾ ਲਾਂਗੇ ਲੋੜ ਪੈਣ ਤੇ। ਤੇ ਚਲੋ ਹੁਣ ਅਸੀਂ ਸਾਰੇ ਨੂੰ ਗ੍ਰਾਈਂਡ ਕਰਦੇ ਹਾਂ। ਹਾਂਜੀ, ਸਾਡੇ ਕਾਫੀ ਹੱਦ ਤੱਕ ਜਿਹੜੇ ਆ ਬਰਾਊਨ ਹੋ ਚੁੱਕੇ ਹੋਏ ਆ ਕਰੇਲੇ ਤੇ ਹਲਕੇ ਜਿਹੇ ਰਹਿ ਗਏ ਆ ਬਸ, ਉਹ ਵੀ ਹੁਣ ਆਪਾਂ ਕਰ ਲੈਣੇ ਆ ਜੀ। ਕਰੇਲੇ ਸਾਡੇ ਪੂਰੇ ਬਣ ਕੇ ਰੈਡੀ ਹੋ ਗਏ ਹੋਏ ਆ ਜੀ, ਇੰਜ ਵਧੀਆ ਹਲਕੇ ਬਰਾਊਨ ਹੋ ਗਏ ਆ। ਹੁਣ ਅਸੀਂ ਗੈਸ ਨੂੰ ਆਫ ਕਰਾਂਗੇ ਤੇ ਕਰੇਲਿਆਂ ਨੂੰ ਅਸੀਂ ਕੱਢ ਲਾਂਗੇ ਜੀ ਹੁਣ ਬਾਹਰ। ਤੇ ਹੁਣ ਅਸੀਂ ਇਸੇ ਹੀ ਤੇਲ ਦੇ ਵਿੱਚ ਮਸਾਲੇ ਨੂੰ ਫਰਾਈ ਕਰਾਂਗੇ। ਤੇਲ ਅਸੀਂ ਥੋੜ੍ਹਾ ਜਿਹਾ ਕੱਢ ਲਵਾਂਗੇ ਕਿਉਂਕਿ ਤੇਲ ਜ਼ਿਆਦਾ ਆ ਇਸ ਲਈ। ਤੇ ਕਰੇਲਿਆਂ ਨੂੰ ਅਸੀਂ ਰੱਖ ਦੇਵਾਂਗੇ ਜੀ, ਇਹਨਾਂ ਦਾ ਜਿਹੜਾ ਐਕਸਟਰਾ ਆਇਲ ਆ ਬਾਹਰ ਨਿਕਲ ਜਾਏਗਾ। ਇੱਦਾਂ ਅਸੀਂ ਰੱਖ ਰਹੇ ਹਾਂ ਜੀ ਕਟੋਰੀ ਦੇ ਉੱਪਰ, ਕਿਉਂਕਿ ਜਿਹੜਾ ਐਕਸਟਰਾ ਆਇਲ ਹੋਏਗਾ ਜਿੰਨਾ ਵੀ ਇਹਦਾ ਤੇ ਸਾਰਾ ਵਿੱਚ ਆ ਜਾਏਗਾ ਇਹਦੇ। ਹਾਂਜੀ, ਐਕਸਟਰਾ ਤੇਲ ਅਸੀਂ ਵਿੱਚੋਂ ਕੱਢ ਲਿਆ ਹੋਇਆ ਹੈ ਤੇ ਅਸੀਂ ਹੁਣ ਇਹਦੇ 'ਚ ਪਾਵਾਂਗੇ ਆਪਣਾ ਗ੍ਰਾਈਂਡ ਕੀਤਾ ਹੋਇਆ ਪਿਆਜ਼, ਲਸਣ ਤੇ ਕਰੇਲੇ ਦੇ ਬੀਜ।
ਨਾਲ ਪਾਵਾਂਗੇ ਹਲਕਾ ਜਿਹਾ ਜ਼ੀਰਾ। ਅਸੀਂ ਇਹਨੂੰ ਹੁਣ ਹੌਲੀ ਹੌਲੀ ਬਰਾਊਨ ਕਰ ਲਾਂਗੇ ਜੀ। ਇਹਦੇ 'ਚ ਹੁਣ ਅਸੀਂ ਪਾ ਦੇਵਾਂਗੇ ਜੀ ਨਮਕ। ਇਹਨੂੰ ਥੋੜ੍ਹਾ ਫਿਰ ਤੋਂ ਮਿਕਸ ਕਰਕੇ ਫਰਾਈ ਕਰਾਂਗੇ। ਪਿਆਜ਼ ਸਾਡੇ ਜਿਹੜੇ ਬਰਾਊਨ ਹੋ ਗਏ ਹੋਏ ਆ, ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣੇ ਟਮਾਟਰ ਤੇ ਹਰੀ ਮਿਰਚ ਜਿਹੜੀ ਗ੍ਰਾਈਂਡ ਕੀਤੀ ਹੋਈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਜੀ। ਮਸਾਲਾ ਸਾਡਾ ਜੀ ਰੈਡੀ ਹੋ ਗਿਆ ਹੋਇਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਗਰਮ ਮਸਾਲਾ, ਕਲਰ ਵਾਲੀ ਮਿਰਚ ਪਾਵਾਂਗੇ ਹਲਕੀ ਜਿਹੀ, ਨਾਲ ਪਾਵਾਂਗੇ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ। ਮਸਾਲਾ ਸਾਡਾ ਰੈਡੀ ਹੋ ਗਿਆ ਹੋਇਆ ਜੀ ਬਿਲਕੁਲ। ਹਲਕੀ ਜਿਹੀ ਹੁਣ ਪਾ ਦੇਵਾਂਗੇ ਜੀ ਅਸੀਂ ਕਸ਼ਮੀਰੀ ਮੇਥੀ। ਮਿਕਸ ਕਰ ਲਾਂਗੇ। ਗੈਸ ਨੂੰ ਅਸੀਂ ਆਫ ਕਰਾਂਗੇ ਹੁਣ। ਹਾਂਜੀ, ਮਸਾਲਾ ਸਾਡਾ ਦੇਖੋ ਜੀ ਰੈਡੀ ਹੈ। ਅਸੀਂ ਇਹਦੇ ਉੱਪਰ ਜਿਹੜਾ ਧਨੀਆ ਵੀ ਪਾਤਾ ਹੋਇਆ, ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਮਸਾਲਾ ਜਿਹੜਾ ਆਪਣਾ ਇਹਦੇ 'ਚ ਫਿਲ ਕਰਾਂਗੇ ਕਰੇਲਿਆਂ ਵਿੱਚ, ਤੇ ਫਿਰ ਸਾਡੇ ਕਰੇਲੇ ਬਿਲਕੁਲ ਰੈਡੀ ਹੈ ਜੀ। ਹਾਂਜੀ, ਸਾਡੀ ਜਿਹੜੀ ਫਿਲਿੰਗ ਆ ਕਰੇਲਿਆਂ ਵਿੱਚ ਹੋ ਗਈ ਹੋਈ ਹੈ ਤੇ ਕਰੇਲੇ ਸਾਡੇ ਬਿਲਕੁਲ ਬਣ ਕੇ ਰੈਡੀ ਹੈ। ਖਾਓ, ਟੇਸਟ ਕਰੋ ਤੇ ਨਾਲੇ ਬਾਕੀਆਂ ਨੂੰ ਵੀ ਖਿਲਾਓ। ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀ ਲੱਗੀ? ਮਿਲਾਂਗੇ ਕਿਸੇ ਨੈਕਸਟ ਵਲੌਗ ਨਾਲ। Thank you.